ਮੈਂ ਹਰਦੇਵ ਸਿੰਘ ਉਬਾ, ਸੂਬਾ ਪ੍ਰੈਸ ਸਕੱਤਰ ਬੀਜੇਪੀ ਪੰਜਾਬ। ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ, ਗੁਰਪੁਰਬ ਦੀਆਂ ਵਧਾਈਆਂ।
ਛਠ।
ਸਾਨੂੰ ਸਭ ਨੂੰ ਦੀਵਾਲੀ ਦਾ ਪਵਿੱਤਰ ਤਿਉਹਾਰ, ਜਿੰਨੇ ਵੀ ਹੋਰ ਤਿਉਹਾਰ ਹੈ, ਰਲ ਮਿਲ ਕੇ ਸਦਭਾਵ ਭਾਵਨਾ ਨਾਲ ਮਨਾਉਣੇ ਚਾਹੀਦੇ ਨੇ। ਅਸੀਂ ਵੱਧ ਤੋਂ ਵੱਧ ਸਵਦੇਸ਼ੀ ਅਪਣਾਈਏ ਤੇ ਆਪਣੇ ਦੇਸ਼ ਨੂੰ, ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਈਏ। ਸਭ ਰਲ ਮਿਲ ਕੇ ਦੀਵਾਲੀ ਦਾ ਤਿਉਹਾਰ ਮਨਾਓ। ਮੇਰੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ, ਗੋਵਰਧਨ ਪੂਜਾ ਦੀਆਂ, ਗੁਰਪੁਰਬ ਦੀਆਂ, ਵਿਸ਼ਵਕਰਮਾ ਡੇ ਦੀਆਂ, ਛਠ ਪੂਜਾ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਛਠ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਟਾਕੇ।
ਪਟਾਕੇ, ਸਾਨੂੰ ਗ੍ਰੀਨ ਪਟਾਕਿਆਂ 'ਤੇ ਧਿਆਨ ਦੇਣਾ ਚਾਹੀਦਾ ਹੈ। ਜੋ ਪਟਾਕੇ ਪੋਲੂਸ਼ਨ ਕਰਦੇ ਨੇ, ਸਾਡੀ ਸਿਹਤ ਨੂੰ ਖਰਾਬ ਕਰਦੇ ਨੇ, ਉਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਅਸੀਂ ਬੱਚਿਆਂ ਨੂੰ ਪ੍ਰੇਰਨਾ ਦਈਏ, ਉਹਨਾਂ ਨੂੰ ਵੀ ਮੋਟੀਵੇਟ ਕਰੀਏ ਵੀ ਅਸੀਂ ਸਵਦੇਸ਼ੀ ਪਟਾਕੇ ਚਲਾਈਏ, ਸਵਦੇਸ਼ੀ ਵਿੱਚ ਵੀ ਗ੍ਰੀਨ ਪਟਾਕੇ ਬਣਾਈਏ, ਅਸੀਂ ਜ਼ਿਆਦਾ ਤੋਂ ਜ਼ਿਆਦਾ ਲਾਈਟਿੰਗ ਕਰੀਏ। ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਸਭ ਨੂੰ ਦੀਵਾਲੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ।